ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਖਾਸ ਤੌਰ ਤੇ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਜਿਹੜੀ ਖਾਸ ਵੀ ਜਿਹੜਾ ਦੋਸਤੋ ਆਪਣੀ ਪਿੰਡ ਜੋੜ ਸਿੰਘ ਵਾਲੇ ਆ, ਤਹਿਸੀਲ ਪੱਟੀ ਤੇ ਇਸ ਪਿੰਡ ਤੋਂ ਜਿਹੜਾ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਐਨੀਮਲ ਜਿਹੜੇ ਦੋਸਤੋ ਤੁਹਾਨੂੰ ਅੱਜ ਆਪਾਂ ਬਿਲਕੁਲ ਵਹਿੜਾਂ ਦੇ ਵਿੱਚ ਦਿਖਾਵਾਂਗੇ। ਪੰਜ ਨਗ ਜਿਹੜੇ ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਦੋਸਤੋ ਜਰਸੀ ਦੀ ਵਹਿੜ ਵੇਖਣ ਦੇ ਵਿੱਚ ਮਿਲੇਗੀ ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਆ ਵਹਿੜਾਂ। ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਜਿਹੜੀ ਵੀਡੀਓ ਦਾ ਟਾਈਮ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ, ਸਾਢੇ ਪੰਜ ਵਜੇ ਦਾ ਜਿਹੜਾ ਸ਼ਾਮ ਦਾ ਟਾਈਮ ਆ ਤੇ ਉੱਨੀ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ ਤੇ ਕੱਲ ਵੀਹ ਫਰਵਰੀ ਨੂੰ ਜਿਹੜੀ ਦੋਸਤੋ ਮਾਰਨਿੰਗ ਜਿਹੜੀ ਆਪਾਂ ਦੋਸਤੋ ਛੇ ਵਜੇ ਜਿਹੜੇ ਮਾਰਨਿੰਗ ਟਾਈਮ ਆਪਾਂ ਅਪਲੋਡ ਕਰਾਂਗੇ ਇਹ ਵੀਡੀਓ, ਠੀਕ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਜਿੰਨੇ ਪਸ਼ੂ ਵੀ ਆਪਾਂ ਤੁਹਾਨੂੰ ਸੂਏ ਸਵਾਏ ਦਿਖਾਵਾਂਗੇ, ਉਹਨਾਂ ਦੀ ਜਿਹੜੀ ਇਹ ਤਸੱਲੀ ਆ ਖਾਸ ਤੌਰ ਤੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਹਰ ਵਾਰ ਦੀ ਤਰ੍ਹਾਂ ਦੋਸਤੋ ਵਧੇਰੇ ਡਿਟੇਲ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ ਜੀ। ਤੇ ਆ ਜਾਓ, ਵਧੇਰੇ ਡਿਟੇਲ ਦੇ ਲਈ ਕਰਦੇ ਹਾਂ ਗੱਲਬਾਤ ਸਾਂਝੀ ਆਪਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਵੈੜਾਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਿਆਰ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਇਸ ਚੈਨਲ ਨੂੰ ਪਿਆਰ ਦੇਣ ਵਾਲਿਆਂ ਨੂੰ ਵੀ ਸਾਡੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਮਿਹਰਬਾਨੀ। ਤੇ ਬਾਈ ਹਰਵੇਲ, ਅੱਜ ਘੱਟੋ ਘੱਟ ਵੀ ਪੰਜ ਵੈੜਾਂ ਆਪਣੇ ਕੋਲ ਵਿਕਾਊ ਆ, ਵੀ ਸੂਈਆਂ ਕੁਝ ਬਿਲਕੁਲ ਤਿਆਰੀ ਦੇ ਵਿੱਚ ਆ।
ਸੰਧੂ ਸਾਹਿਬ, ਓਵਰਆਲ ਤਾਂ ਸੱਤ ਨੇ, ਦੋ ਬਾਹਰ ਨੇ, ਉਹ ਨਹੀਂ ਦਿਖਾਵਾਂਗੇ ਆਪਾਂ, ਤਾਂ ਪੰਜ ਜਿਹੜੀਆਂ ਆਪਾਂ ਇਹ ਦਿਖਾਵਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ
ਅੱਜ ਇੱਕ ਤੋਹਫਾ ਲੈ ਜਾਂਦਾ ਵੀਰਾਂ ਦੀ ਡਿਮਾਂਡ ਤੇ ਜਿਹੜਾ ਆਪਣਾ ਬਿਲਕੁਲ ਜਰਸੀ ਦੇ ਵਿੱਚ ਵੀ।
ਅ ਬਿਲਕੁਲ ਸੰਧੂ ਸਾਹਿਬ, ਪਿਓਰ ਜਰਸੀ ਆ, ਦੂਜੇ ਸੂਏ ਸੂਗੀ ਇਹ।
ਹੂੰ, ਠੀਕ ਹੈ ਜੀ।
ਤਾਂ ਪਹਿਲੇ ਸੂਏ ਇਹਦੀ ਜਿਹੜੀ ਦੁੱਧ ਦੀ ਕਪੈਸਿਟੀ ਆ ਲਗਭਗ ਸੋਲਾਂ ਦੇ ਨੀਅਰ ਅਬਾਊਟ ਰਹੀ ਇਹਦੀ।
ਅੱਛਾ, ਠੀਕ ਹੈ। ਫਸਟ ਟਾਈਮਰ ਸੀ ਜਦੋਂ ਜੀ, ਤੇ ਹੁਣ ਮਤਲਬ ਕਿੰਨਾ ਕੁ ਸਮਾਂ ਲੈ ਜੂਗੀ ਸੂਣ ਦੇ ਵਿੱਚ?
ਹਾਂਜੀ, ਤੇ ਬਾਕੀ ਸੰਧੂ ਸਾਹਿਬ ਹਜੇ ਅੱਠ ਦਸ ਦਿਨ ਖਿੱਚੂਗੀ ਅੰਦਾਜ਼ਾ।
ਅੱਠ ਦਸ ਦਿਨ, ਠੀਕ ਆ।
ਬਾਕੀ ਚਲੋ ਪਸ਼ੂ ਦਾ ਕੋਈ ਭਰੋਸਾ ਨਹੀਂ ਹੁੰਦਾ ਕਦੋਂ ਸੂ ਪਵੇ, ਬਾਕੀ ਚੰਗੀ ਬਣੀ ਆ
ਹੂੰ, ਠੀਕ ਆ। ਬਾਕੀ ਬਿਲਕੁਲ ਤਿਆਰੀ ਦੇ ਵਿੱਚ ਆ ਕਿਸਾਨ ਵੀਰੋ, ਠੀਕ ਆ। ਤੇ ਦਿਨ ਜਿਹੜੇ ਦਿਨਾਂ ਦੀ ਗੱਲ ਕਰ ਲਈਏ, ਬਸ ਉਹੀ ਦਿਨ ਲੈ ਕੇ ਜਾਊਗੀ, ਕੋਈ ਦੋ ਲੈ ਜੇ, ਚਾਰ ਦਿਨ, ਪੰਜ ਦਿਨ, ਹਾਂ ਠੀਕ ਹੈ, ਇੱਥੇ ਕੁ ਦਿਨ ਲੈ ਕੇ ਜਾਊਗੀ। ਜਾਤ ਵਿੱਚ ਜੇਕਰ ਜਾਤ ਵਿੱਚ ਦੇਖੀਏ ਤਾਂ ਪਿਓਰ ਜਰਸੀ ਦੀ ਵਹਿੜ ਆ, ਠੀਕ ਆ, ਤੇ ਪੂਰੀ ਬਰੀਡ ਦੇ ਵਿੱਚ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਬਰੀਡ ਚ। ਤਿੱਪਣ ਬਹੁਤ ਵਧੀਆ ਆਈ ਆ, ਇੱਕ ਨੰਬਰ ਚਵਾ ਵੀ ਪੋਲਾ ਨਿਕਲੂ ਇਹਦਾ, ਤਾਂ ਬਾਕੀ ਦੁੱਧ ਵੀ ਚੰਗਾ ਪਾਉਣ ਦੀ ਸੰਭਾਵਨਾ ਵਾ।
ਹੂੰ, ਠੀਕ ਹੈ ਜੀ,
ਅੱਗੇ ਸੰਧੂ ਸਾਹਿਬ ਪਰਮਾਤਮਾ ਨੂੰ ਪਤਾ ਹੁੰਦਾ।
ਬਿਲਕੁਲ। ਤੇ ਖੁੱਲ੍ਹ ਕੇ ਵੀਰੇ ਨੂੰ ਦਿਖਾਈਏ, ਠੀਕ ਆ। ਤੇ ਬਾਕੀ ਤਸੱਲੀ ਆ ਬਿਲਕੁਲ ਦੋਸਤੋ, ਚਿੱਪ ਕੇ ਆਪਦੀ ਤਸੱਲੀ ਕਰ ਸਕਦੇ ਜੇ। ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਖਰੀਦ ਸਕਦੇ ਹੋ। ਤੋਰ ਕੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਆ ਕਰੋ ਚੈੱਕ। ਹਾਂਜੀ, ਤੋਰ ਗਈ। ਠੀਕ ਆ, ਬਿਲਕੁਲ ਜਿਹੜਾ ਦੋਸਤੋ ਸੋਹਣਾ ਲੇਵਾ ਆ, ਠੀਕ ਆ ਜੀ, ਤੇ ਹਵਾਨਾ ਵਧੀਆ। ਬਾਕੀ ਵੇਖਦੇ ਹੋਏ ਜਿਹੜਾ
ਬਾਕੀ ਇਹ ਸੰਧੂ ਢਿੱਲਾਂ ਬਹੁਤ ਨੇ, ਹਜੇ ਭਰੂਗੀ ਅਜੇ ਨਾ ਬਹੁਤ ਜ਼ਿਆਦਾ ਢਿੱਲਾ ਅਜੇ ਤਾਂ ਨਾ ਬਹੁਤ ਸਮਾਂ ਲਾਊਗੀ।
ਆ ਵੇਖਾਓ ਮਾੜਾ ਜੀ, ਆਹ ਵੇਖੋ ਢਿੱਲ ਢੁੱਲ ਪੂਰੀ ਆ ਦੋਸਤੋ, ਠੀਕ ਆ। ਤੇ ਜਰਸੀ ਜਿਹੜੀ ਆ ਦੋਸਤੋ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਹੁੰਦੀ ਆ, ਬਾਕੀ ਚਲੋ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਆ, ਠੀਕ ਆ।
ਇਹ ਥੋੜੀ ਜਿਹੀ ਵਧੀਆ ਵਾ, ਮੀਡੀਅਮ ਤੋਂ ਪਲੱਸ ਹੀ ਆ।
ਬਾਕੀ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ। ਤੇ ਆਹ ਜਿਹੜਾ ਥਣਾਂ ਦੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਆਹ ਕਰੋ ਚੈੱਕ।
ਬਹੁਤ ਪਿਆਰੀ ਬੱਚੀ ਸੰਧੂ,
ਹਾਂਜੀ, ਲੈ ਜਾਈਏ ਜੀ,
ਚੰਗਾ ਦੁੱਧ ਪਾਉਣ ਦੀ ਸੰਭਾਵਨਾ ਵਾ। ਇਹ ਬੱਚੀ ਲਿਖਤੀ ਰੂਪ ਦੇ ਵਿੱਚ ਵੀ ਸੰਧੂ ਸਾਹਿਬ ਛੇ ਸੱਤ ਦਿਨ ਇਹਦੇ ਰਹਿੰਦੇ ਆ।
ਬਿਲਕੁਲ ਠੀਕ ਆ। ਆ ਖਾਸ ਤੌਰ ਤੇ ਜਿਹੜੇ ਦੋਸਤੋ ਘਰੇਲੂ ਵੀਰਾਂ ਨੇ ਘਰੇ ਰੱਖਣੀ ਆ, ਉਹ ਖਾਸ ਤੌਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਬਾਕੀ ਇਹ ਸੰਧੂ ਤੁਸੀਂ ਬਾਕੀ ਸੰਧੂ ਸਾਹਿਬ ਇਹ ਮੱਝ ਹੀ ਐਕਸਾ ਉਹਨਾਂ ਦੇਖੋ ਢਿੱਲ ਢੁੱਲ ਦਾ ਹਜੇ ਬਾਈ ਬਹੁਤ ਜ਼ਿਆਦਾ ਪਈ ਆ।
ਵੀ ਭਾਈ ਜਿਸ ਹਿਸਾਬ ਨਾਲ ਤਾਂ ਲੱਗਦਾ ਵੀ ਘੱਟੋ ਘੱਟ ਵੀ ਹਫ਼ਤਾ ਵੀ ਲੈ ਕੇ ਜਾ ਸਕਦੀ।
ਹਫ਼ਤਾ ਤਾਂ ਸੰਧੂ ਸਾਹਿਬ ਇਹਦੇ ਵੈਸੇ ਦਿਨ ਪੂਰੇ ਹੋਣ 'ਚ ਪਿਆ ਵਾ, ਬਾਕੀ ਵੱਧ ਵੀ ਖੜ ਸਕਦੀ ਦੋ ਚਾਰ ਦਿਨ।
ਅੱਛਾ ਜੀ,
ਬਾਕੀ ਸੰਧੂ ਸਾਹਿਬ ਜਿੰਨਾ ਵੀ ਸਮਾਂ ਖਿੱਚ ਜੂਗੀ ਓਨਾ ਹੀ ਚੰਗਾ, ਓਨਾ ਚੰਗੀ ਬਣ ਜੂਗੀ।
ਹੂੰ ਹੂੰ ਤੇ ਕੀ ਮੁੱਲ ਇਹਦਾ ਵੀਰ?
ਸੰਧੂ ਸਾਹਿਬ ਇਹਦਾ ਲੈਣ ਦੇਣ ਆ ਜਿਹੜਾ ਸਾਢੇ ਬਵੰਜਾ ਹਜ਼ਾਰ।
ਸਾਢੇ ਬਵੰਜਾ, ਠੀਕ ਆ।
ਹਾਂਜੀ, ਬਾਕੀ ਸੰਧੂ ਸਾਹਿਬ ਬੱਚੀ ਇਹੀ ਜਗਰਾਵਾਂ ਏਰੀਆ ਜਾਂ ਲੁਧਿਆਣਾ ਏਰੀਏ ਦੇ ਵਿੱਚ ਹੁੰਦੀ ਤਾਂ ਸੰਧੂ ਸਾਹਿਬ ਪੈਂਹਠ ਸੱਤਰ ਹਜ਼ਾਰ ਦੀ।
ਹੂੰ ਬਿਲਕੁਲ ਬਵੰਜਾ ਹਜ਼ਾਰ ਜਿਹੜੀ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ, ਠੀਕ ਆ। ਬਾਕੀ ਕਿੱਥੋਂ ਤੱਕ ਲੈ ਦੇ ਕਰਨਾ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਕਰ ਲਿਓ, ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੀ ਆ। ਵੈੜ ਉਹ ਵੀ ਚੰਗੀ ਆ, ਤਾਜ਼ੀ ਸੂਈ ਆ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਬਾਈ ਕਿੰਨੇ ਕੁ ਦਿਨ ਦੀ ਸੂਈ ਆ ਵੈੜ?
ਇਹ ਸੰਧੂ ਸਾਹਿਬ ਪਰਸੋਂ ਸੂਈ ਆ, ਤਾਂ ਕਰੀਬ ਤੇਰਾਂ ਸਾਢੇ ਤੇਰਾਂ ਲੀਟਰ ਜਿਹੜਾ ਇਹਦੇ ਥੱਲੇ ਬੋਲਾ ਇਸ ਟਾਈਮ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ।
ਤਾਂ ਦੂਜੇ ਸੂਏ ਸੂਈ ਆ, ਤਾਂ ਚਵਾ ਤਾਂ ਸੰਧੂ ਸਾਹਿਬ ਬਹੁਤ ਹੀ ਤਗੜਾ ਲੱਗਾ ਇਹਨੂੰ।
ਅੱਛਾ ਜੀ, ਤੇ ਬੱਚਾ ਥੱਲੇ ਬੱਚਾ ਜੀ ਬੱਚੀ ਹੈ?
ਚੰਗੀ ਮਤਲਬ ਬਰੀਡ ਵਾਈਜ਼ ਵੀ ਚੰਗੀ ਆ। ਪਿੱਛੇ ਮੇਲ ਕਾਫਾ ਬੱਚਾ ਜੀ, ਖੋਲੀ ਬੋਤੇ ਨੂੰ।
ਮਗਰ ਬੱਚਾ, ਠੀਕ ਆ, ਮਗਰ ਬੱਚਾ। ਤੇ ਆਹ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ ਜੀ,
ਉੱਦਾਂ ਵੀ ਸੀਲ ਸਲਾਗਾ ਬਹੁਤ ਵਧੀਆ, ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਹਾਂ ਤੁਹਾਨੂੰ।
ਆਹ ਕਰੋ ਜੀ, ਦੋ ਮਿੰਟ ਬਾਈ ਰੋਕ ਲਿਓ ਜੀ ਤੁਸੀਂ।
ਹਾਂ,
ਆਹ ਕਰੋ ਚੈੱਕ ਜੀ, ਚਾਰੇ ਥਣਾਂ ਦੇ ਵਿੱਚੋਂ ਜਿਹੜੀਆਂ ਧਾਰਾਂ ਮਾਰ ਕੇ ਬਾਈ ਹਰਵੇਲ ਦਿਖਾ ਰਿਹਾ ਜੀ, ਤੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿਖਾ ਦਿੰਦੇ ਆ, ਠੀਕ ਆ।
ਬਹੁਤ ਹੀ ਵਧੀਆ,
ਪਸੰਦ ਆਈ ਚੁਆਈ ਕਰ ਲਿਓ ਇੱਕ ਟਾਈਮ ਆਣ ਕੇ, ਆਨਲਾਈਨ ਮੰਗਾਉਣੀ ਆ ਤੇ ਬੇਸ਼ੱਕ ਤੁਸੀਂ ਮੰਗਾ ਸਕਦੇ ਹੋ, ਠੀਕ ਆ।
ਬਹੁਤ ਚੰਗੀ। ਜੱਕ
ਆਹ ਕਰ ਲਓ ਚੈੱਕ ਜੀ, ਲੇਵਾ ਅਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਸੋਹਣੀ ਆ, ਠੀਕ ਆ। ਵੈੜ ਜਿੰਨੀ ਉੱਪਰੋਂ ਆ ਦੋਸਤੋ ਓਨੇ ਵਧੀਆ ਚੰਗੇ ਹਵਾਨੇ ਦੇ ਵਿੱਚ ਆ। ਤੇ ਬਿਲਕੁਲ ਜਿਹੜੀ ਆ ਦੋਸਤੋ ਥੋੜੀ ਕ੍ਰੋਸ ਬਰੀਡ ਵਿੱਚ ਆ, ਇਹਨੂੰ ਗਰਮੀ ਦੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਡੀ ਪਰਵਾਹ ਨਹੀਂ।
ਸੰਧੂ ਸਾਹਿਬ ਇਹ ਕਿਤੇ ਨਾ ਕਿਤੇ ਐਚ ਐਫ ਤੇ ਜਰਸੀ ਦਾ ਕ੍ਰੋਸ, ਠੀਕ ਹੈ ਜੀ।
ਠੀਕ ਆ ਜੀ,
ਤਾਂ ਇਹਨੂੰ ਜਿਹੜਾ ਬਾਡੀ ਆ ਉਹ ਬਿਲਕੁਲ ਜਰਸੀ ਵਾਲੀ ਆ, ਬਾਕੀ ਹਵਾਨਾ ਥਣ ਦੀ ਕੁਆਲਿਟੀ ਬਿਲਕੁਲ ਐਚ ਐਫ ਵਾਲੀ ਹੈ ਜੀ।
ਹੂੰ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਠੀਕ ਆ। ਬਾਕੀ ਵੀਰਾਂ ਦਾ ਵੀ ਐਚ ਐਫ ਦਾ ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਆ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਬਾਕੀ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲੈਣਾ, ਕਰੋ ਚੈੱਕ ਜੀ।
ਬਾਕੀ ਚਵਾਈ ਬਹੁਤ ਤਗੜੀ ਵੀਰੇ, ਚਵਾਈ ਵੱਲੋਂ ਤਾਂ ਕੋਈ ਸ਼ੱਕ ਹੀ ਨਹੀਂ।
ਠੀਕ ਆ ਜੀ।
ਹਾਂ,
ਤੇ ਬਾਈ ਹਰਵੇਲ, ਕਿੰਨੇ ਦੀ ਆਪਾਂ ਜਿਹੜੀ ਲੈ ਦੇ ਲਾਸਟ ਕਰ ਲੈਣਾ ਦਾ?
ਇਹ ਸੰਧੂ ਸਾਹਿਬ ਆਪਾਂ ਦੇ ਦਾਂਗੇ ਸੰਤਾਲੀ ਹਜ਼ਾਰ ਦੀ ਵੱਛੀ, ਉਹਦੇ ਚੋਂ ਮਾਨਤਾਨ ਕਰਾਂਗੇ ਥੋੜਾ ਬਹੁਤਾ।
ਠੀਕ ਹੈ ਜੀ, ਲੈ ਆਓ ਜੀ।
ਹਾਂਜੀ
ਠੀਕ ਆ, ਠੀਕ ਆ। ਹਵਾਨੇ ਦੀ ਅੱਡਰ ਦੀ ਕੁਆਲਿਟੀ ਜਿਹੜੀ ਆ ਇਹਦੀ ਵੀ ਕਾਫੀ ਵਧੀਆ। ਤੇ ਇਹ ਵੀਰ ਫਿਰ ਹੁਣ ਬੌਲੇ ਦੇ ਵਿੱਚ ਹੈ ਨਾ,
ਹਾਂਜੀ ਵੀਰ ਜੀ।
ਤੇ ਬੌਲਾ ਕਿੰਨਾ ਦੱਸਿਆ ਸੀ ਹੁਣ ਜਿਹੜੀ ਦੋ ਟਾਈਮ ਦਾ?
ਹਾਂ ਵੀਰ ਜੀ, ਕਰੀਬ ਤੇਰਾਂ ਦੇ ਲਗਭਗ, ਸਾਢੇ ਤੇਰਾਂ ਜਿਹੜੀ ਚੱਲ ਰਹੀ ਹੈ ਇਸ ਟਾਈਮ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਚਵਾਈ ਕਰਾ ਦੂਗੀ ਲਗਭਗ ਵੀਹ ਦੇ ਨੇੜੇ।
ਠੀਕ ਆ, ਵੀਹ ਦੇ ਨੇੜੇ ਤੇੜੇ ਹੈ ਨਾ।
ਹਾਂਜੀ।
ਤੇ ਸੂਆ ਵੀ ਦੂਜਾ ਜੀ ਨਾ, ਵੱਛੀ ਆ ਦੋਸਤੋ।
ਹਾਂ, ਸੂਆ ਦੂਜਾ, ਵੱਛੀ ਹੈ ਜੀ।
ਬਾਕੀ ਹਵਾਨਾ ਬਹੁਤ ਚੰਗਾ ਸੋਹਣਾ ਲਈ ਫਿਰਦੀ ਆ ਤੇ ਮਗਰ ਜਿਹੜਾ ਬੱਚਾ ਵੱਛਾ। ਇਸ ਤੋਂ ਬਾਅਦ ਅਗਲੀ ਤੁਹਾਨੂੰ ਵੈੜ ਦਿਖਾ ਦੇਣੀ ਆਪਾਂ। ਠੀਕ ਆ, ਇੱਕੋ ਰੰਗ ਆ, ਬਲੈਕ ਕਾਲੇ ਰੰਗ ਦੇ ਵਿੱਚ ਆ। ਠੀਕ ਆ ਬਾਈ ਹਰਵੇਲ, ਅਗਲੀ ਇੱਕੋ ਰੰਗ ਦੇ ਵਿੱਚ ਆ, ਕਾਲਾ ਰੰਗ। ਵੈੜ ਪਹਿਲਾ ਸੂਆ ਸੂਣ ਦੇ ਵਿੱਚ ਰੈਡੀ ਆ,
ਇਹ ਇਹ ਪਹਿਲਾ ਸੂਆ ਸੂਈ ਹੈ ਸੰਧੂ ਸਾਹਿਬ।
ਸੂਈ ਆ।
ਅਹ ਬਿਲਕੁਲ ਇਹਦਾ ਬਾਡੀ ਬਣਤਰ ਆ ਜਿਹੜਾ ਬਿਲਕੁਲ ਜਰਸੀ ਦਾ ਵਾ, ਸਿੰਗ ਜ਼ਰੂਰ ਥੋੜਾ ਛੋਟਾ, ਬਲੈਕ ਜਰਸੀ ਇਹਨੂੰ ਆਪਾਂ ਕਵਾਂਗੇ।
ਹਾਂਜੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜਿੰਨਾ ਕਿ ਇਹਦਾ ਵਜੂਦ ਆ, ਵਜ਼ਨ ਆ ਨਾ, ਮਤਲਬ ਪਤਲੀ ਆ।
ਹਾਂਜੀ ਹਾਂਜੀ
ਤਾਂ ਸੰਧੂ ਸਾਹਿਬ ਵੈਸੇ ਕਹਿਣ ਨੂੰ ਦਿਲ ਨਹੀਂ ਕਰਦਾ,
ਹਾਂਜੀ,
ਮੈਂ ਕਮੈਂਟ ਵਾਲਿਆਂ ਨੇ ਵੀ ਭਰਾਵਾਂ ਨੇ ਕਹਿਣਾ ਵਾ ਜਾਂ ਕਿੱਦਾਂ, ਆ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਨ, ਬੇਸ਼ੱਕ ਕੰਡੇ ਤੇ ਤੋਲ ਲੈਣ, ਚਾਹੇ ਲੀਟਰ ਨਾਲ, ਲੀਟਰ ਵਾਲਾ ਤੇਰਾਂ ਹੋਊਗਾ, ਵੈਸੇ ਬਾਰਾਂ ਲੀਟਰ ਕੰਡੇ ਤੇ ਚੜਾਊਗੀ।
ਠੀਕ ਹੈ ਜੀ।
ਤਾਂ
ਲਓ ਮਦਰ ਬਾਈ ਖੋਲ ਕੇ ਨੂੰ ਬਾਹਰ ਦਿਖਾਈਏ। ਠੀਕ ਆ, ਤੇ ਤੇਰਾਂ ਲੀਟਰ ਕੰਡੇ ਤੇ ਚੜਾ ਦਊਗੀ, ਬਾਰਾਂ ਲੀਟਰ।
ਆ ਨਹੀਂ, ਬਾਰਾਂ ਲੀਟਰ। ਹਾਂਜੀ,
ਠੀਕ ਆ। ਬਾਕੀ ਦੋਸਤੋ ਲੱਗੂਗੀ ਸਰੀਰਕ ਬਣਤਰ ਵੱਲੋਂ ਤੁਹਾਨੂੰ ਲੱਗੂ ਵੀ ਹੌਲੀ ਜੀ ਵਹਿੜ ਆ। ਠੀਕ ਆ, ਵੀ ਕਈ ਵਾਰ ਵੱਡੀਆਂ ਵਹਿੜਾਂ ਵੀ ਵੇਹਨੇ ਆਪਾਂ ਕੱਦ ਬੁੱਤ ਵੱਡੇ ਵਾਲੀਆਂ, ਤੇ ਉਹਨਾਂ ਦੀ ਜਿਹੜੀ ਵੀ ਕਹਿ ਲਈਏ ਵੀ ਕੋਈ ਐਸਾ ਗੁਣ ਨਹੀਂ ਹੁੰਦਾ ਵੀ ਜਿਹੜਾ ਬਾਰਾਂ ਤੇਰਾਂ ਲੀਟਰ ਦੁੱਧ ਚਵਾ ਦੇਣ, ਤੇ
ਹੌਲੀ ਜੀ। ਹਾਂ, ਪਰ ਜਦੋਂ ਮੈਂ ਵੀ ਇਹਨੂੰ ਖਰੀਦ ਕਰ ਰਿਹਾ ਸੀਗਾ ਤਾਂ ਮੈਂ ਵੀ ਸੋਚ ਰਿਹਾ ਸੀ ਕਿ ਨਹੀਂ, ਪਰ ਜਦੋਂ ਮੈਂ ਦੋ ਟਾਈਮ ਚਵਾਈ ਕੀਤੀ, ਹੈਰਾਨ ਕਰਨ ਵਾਲੀ ਗੱਲ ਕੀਤੀ ਇਹਨੇ
ਵੀ ਹੈਰਾਨ ਕਰਤਾ। ਹੂੰ ਆ ਕਰੋ ਚੈੱਕ ਜੀ। ਬਾਕੀ ਹਵਾਨਾ ਦੱਸ ਰਿਹਾ, ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਬੇਸ਼ੱਕ ਸਾਢੇ ਕੁ ਪੰਜ ਵਜੇ ਦਾ ਜਿਹੜਾ ਦੋਸਤੋ ਸਮਾਂ।
ਬਿਲਕੁਲ ਸੰਧੂ ਸਾਹਿਬ। ਪਰ ਮੈਂ ਸਵੇਰੇ ਸੰਧੂ ਸਾਹਿਬ ਸੱਤ ਵਜੇ ਜਾ ਕੇ ਚਵਾਈ ਕੀਤੀ ਸੀ ਇਹਦੀ, ਅੱਜ ਕੱਲ੍ਹ ਸ਼ਾਮੀ ਕੀਤੀ, ਅੱਜ ਸਵੇਰੇ ਕੀਤੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ,
ਠੀਕ ਆ। ਆਹ ਹਵਾਨਾ, ਹਵਾਨੇ ਵੱਲੋਂ ਜਿਹੜਾ ਦੋਸਤੋ ਵੇਖ ਕੇ ਲੱਗਦਾ ਵੀ ਜਿੰਨੀ ਗੱਲ ਕਹੀ ਗਈ ਆ, ਠੀਕ ਆ, ਬੋਰੀ ਜਿਹੜਾ ਪੂਰੀ ਜਿਹੜੀ ਫੜਨ ਵਾਲੀ ਗੱਲ ਹੈ ਵੀ ਘੱਟੋ ਘੱਟ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਦੀ।
ਬਹੁਤ ਚੰਗੀ, ਅੱਗੇ ਨੂੰ ਬਹੁਤ ਜ਼ਿਆਦਾ ਹਵਾਨੇ ਦੀ ਬਣਤਰ ਜਿਹੜੀ ਆ,
ਠੀਕ ਆ, ਬਿਲਕੁਲ। ਆ ਤੁਸੀਂ ਵੇਖੋਗੇ ਗਾਰਡ ਵੇਖੋਗੇ ਤਾਂ ਵੀ ਬਹੁਤ ਵਧੀਆ। ਠੀਕ ਆ, ਤੇ ਆ ਕਰੋ ਚੈੱਕ ਜੀ। ਥਣ ਤੁਹਾਨੂੰ ਬਿਲਕੁਲ ਮੁੱਠੀ ਵਾਲਾ, ਇਹ ਨਾ ਘਬਰਾਇਓ ਵੀ ਖਾ ਥਣ ਛੋਟਾ ਵੀ।
ਬਿਲਕੁਲ ਮੁੱਠੀ ਵਾਲਾ ਥਣ, ਚਵਾ ਬਹੁਤ ਵਧੀਆ
ਠੀਕ ਹੈ ਜੀ। ਕਿਸੇ ਭੈਣ ਨੇ ਚਵਾਈ ਕਰਨੀ ਜਾਂ ਵੀਰ ਨੇ ਚਵਾਈ ਕਰਨੀ ਹੈ ਤਾਂ ਥਣ ਜਿਹੜਾ ਪ੍ਰੋਪਰ ਹੈਗਾ, ਮੁੱਠੀ ਵਾਲਾ ਥਣ ਆ, ਵੈੜ ਦੇ ਪ੍ਰੋਪਰ ਚੰਗਾ ਸੋਹਣਾ ਥਣ ਲੱਗਾ।
ਚੰਗੀ ਹੈ।
ਹਾਂ, ਲੈ ਜੀ ਗਈ।
ਬਾਕੀ ਸੰਧੂ ਸਾਹਿਬ ਇਹ ਬਾਡੀ ਕਦੀ ਵੀ ਯਾਨੀ ਕਿ ਜਿੰਨੇ ਮਰਜ਼ੀ ਸੂਏ ਇਹਦੇ ਤੋਂ ਲੈ ਲਓ, ਤਾਂ ਕਦੀ ਇਹੋ ਜਿਹਾ ਪਸ਼ੂ ਬੁੱਢਾ ਨਹੀਂ ਹੁੰਦਾ।
ਹਾਂਜੀ, ਹੂੰ ਠੀਕ ਆ। ਇਹਦਾ ਬਈ ਹਰਵੇਲ ਕਿੰਨੇ ਦੀ ਆਪਾਂ ਦੇ ਦੇਣੀ ਹੈ ਬੈੜ?
ਇਹਦਾ ਸੰਧੂ ਸਾਹਿਬ ਲੈ ਦੇ ਵਾਲੀ ਗੱਲ ਕਰੀਏ ਆਪਾਂ, ਦਿਲ ਤਾਂ ਕਰਦਾ ਕਿ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਆਪਾਂ ਇਹਦਾ ਲੈ ਦੇ ਕਰਾਂਗੇ ਸਾਢੇ ਉਨੱਤੀ ਹਜ਼ਾਰ ਦਾ।
ਹਾਂਜੀ, ਸਾਢੇ ਉਨੱਤੀ।
ਹਾਂਜੀ, ਦੁੱਧ ਬਾਰਾਂ ਲੀਟਰ ਕੋਈ ਵੀ ਆ ਕੇ ਚੋ ਸਕਦਾ।
ਲਓ ਵੀ ਦੋਸਤੋ, ਸਾਢੇ ਉਨੱਤੀ ਹਜ਼ਾਰ। ਤੇ ਬੱਚਿਆਂ ਦੇ ਥੱਲੇ ਕੀ ਸੀਗਾ?
ਇਹਦੇ ਪਿੱਛੇ ਮੇਲ ਕਾਫ ਆ ਜੀ।
ਮੇਲ ਕਾਫਾ। ਵੱਛਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਇਹਨੂੰ ਅੱਜ ਦਸ ਅੱਠ ਦਸ ਦਿਨ ਹੋ ਗਏ ਸੂਈ ਨੂੰ।
ਦਸ ਕੁ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਸਿੰਗ ਤੁਸੀਂ ਵੀਡੀਓ 'ਚ ਦੇਖ ਲੈਣੇ ਆ, ਠੀਕ ਹੈ ਜੀ। ਸਿੰਗ ਹੈਗੇ, ਬਾਕੀ ਸਿੰਗਾਂ ਨਾਲ ਕੋਈ ਮੇਲ ਜਿਹਾ ਨਹੀਂਗਾ।
ਬਾਕੀ ਸੰਧੂ ਸਾਹਿਬ ਸਿੰਗ ਦਾ ਕੋਈ ਮੈਟਰ ਨਹੀਂ ਕਰਦਾ, ਨਾ ਤਾਂ ਇਹ ਮਾਰਦੀ ਆ, ਸੀਲ ਸਲਾਗਾ ਕੋਈ ਉਹ ਨਹੀਂ ਹੈਗਾ ਕਿ।
ਹਾਂ ਹਾਂ ਬਿਲਕੁਲ। ਤੇ ਤੋਰੀਏ ਜੀ, ਠੀਕ ਆ। ਵੈੜ ਤਕਰੀਬਨ ਜਿਹੜੀ ਦੋਸਤੋ ਉੱਪਰੋਂ ਤੁਸੀਂ ਆਖੋਗੇ ਥੋੜੀ ਹੌਲੀ ਆ, ਬਾਕੀ ਗੁਣ ਇਹਦੇ 'ਚ ਇੰਨਾ ਕੁ ਜ਼ਿਆਦਾ ਹੈਗਾ ਵੀ ਘੱਟੋ ਘੱਟ ਵੀ ਛੇ ਲੀਟਰ ਤੁਸੀਂ ਜਿਹੜਾ ਦੁੱਧ ਚੋ ਕੇ ਉੱਠੋਗੇ ਇਹਦੇ ਥੱਲਿਓਂ, ਠੀਕ ਆ। ਆ ਕਰੋ ਚੈੱਕ, ਠੀਕ ਆ। ਵੱਛਾ ਨਾਲ ਇਹੋ ਹੀ ਹੈ ਨਾ, ਠੀਕ ਆ, ਠੀਕ ਆ,
ਬਿਲਕੁਲ। ਬਾਕੀ ਸੰਧੂ ਸਾਹਿਬ ਜਿਹੜੇ ਪਸ਼ੂ ਚੋਂ ਮਾਨਤਾਨ ਹੋਣ ਵਾਲਾ ਹੁੰਦਾ ਉਹ ਚੋਂ ਕਰੀਦਾ, ਇਹ ਚੋਂ ਸਿਰਫ ਛੋੜ ਹੀ ਹੋਊ ਦੋ ਸੌ ਰੁਪਈਆ।
ਹੂੰ ਠੀਕ ਹੈ ਬਈ। ਚਲੋ ਕੋਈ ਗੱਲ ਨਹੀਂ, ਬਹੁਤ ਹੈ ਜੀ। ਅਗਲੇ ਨੰਬਰ ਤੇ ਜਿਹੜੀ ਆਪਾਂ ਵੈੜ ਦਿਖਾਉਣੀ ਹੈ, ਇਹ ਵੀ ਵੈੜ ਦੋਸਤੋ, ਇਹ ਹਜੇ ਤਿਆਰੀ ਹਜੇ ਬਈ ਹੈ ਨਹੀਂ ਗੀ
ਇਹ ਤਿਆਰੀ ਦੇ ਵਿੱਚ ਆ ਸੰਧੂ ਸਾਹਿਬ, ਇਹ ਸਾਹੀਵਾਲ ਦੇ ਵਿੱਚ ਪੱਖ ਰੱਖਦੀ ਜ਼ਿਆਦਾ, ਤਾਂ ਹਜੇ ਸਮਾਂ ਲੈਂਦੀ ਆ ਥੋੜਾ ਜਿਹਾ, ਢਿੱਲਾਂ ਢੁੱਲਾਂ ਕਾਫੀ ਨੇ।
ਜੀ। ਓਕੇ ਜੀ, ਇਹ ਬਾਹਰ ਕੱਢ ਕੇ ਦਿਖਾਈਏ ਵੀਰਾਂ ਨੂੰ ਜੀ।
ਹਾਂ, ਜਰਸੀ
ਸੋ ਦੋਸਤੋ ਵੈੜ ਤੁਸੀਂ ਵੇਖ ਕੇ ਇੱਕ ਵਾਰੀ ਪੂਰੀ ਚੈੱਕ ਕਰੋ, ਪੂਰੀ ਗੱਲਬਾਤ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈਣੀ ਹੈ ਇਸ ਵੈੜ ਦੇ ਰਿਗਾਰਡਿੰਗ। ਪੁੱਛ ਲਾਂਗੇ ਵੀ ਕਿੰਨਾ ਕੁ ਟਾਈਮ ਹਜੇ ਬਾਕੀ ਆ, ਠੀਕ ਆ ਜੀ, ਤੇ ਕਿੰਨਵਾਂ ਸੂਆ ਸੂਣ ਜਾ ਰਹੀ ਆ।
ਇਹ ਸੰਧੂ ਸਾਹਿਬ ਪਹਿਲਣ ਸੂਗੀ ਹਜੇ, ਅਜੇ ਇਹ ਦਸ ਦਿਨ ਲੈਂਦੀ ਆ ਤੇ ਬਣੂਗੀ ਬਹੁਤ ਚੰਗੀ, ਭਲਾ ਚੁੱਕ ਰਹੀ ਆ ਬੱਚੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤਾਂ ਦੁੱਧ ਦੀ ਮੇਰੇ ਹਿਸਾਬ ਨਾਲ
ਇਹ ਪਹਿਲਾ ਸੂਆ ਸੂਣ ਜਾ ਰਹੀ ਆ, ਠੀਕ ਆ। ਦਿਨ ਹਜੇ ਕਿੰਨੇ ਕੁ ਲੈ ਜੂ ਬਾਈ?
ਸੰਧੂ ਸਾਹਿਬ ਇਹ ਦਸ ਦਿਨ ਖਿੱਚੂਗੀ, ਬਣੂਗੀ ਚੰਗੀ।
ਠੀਕ ਆ ਜੀ, ਠੀਕ ਆ। ਦਸ ਕੁ ਦਿਨ ਬਾਈਆਂ ਦਾ ਵੀ ਲੈ ਜਾਊਗੀ, ਠੀਕ ਆ। ਤੇ ਬਿਲਕੁਲ ਆ ਕਰੋ ਚੈੱਕ ਜੀ, ਠੀਕ ਆ।
ਬਾਕੀ ਥਣ ਸੋਹਣਾ ਕੱਢੂਗੀ ਮੁੱਠੀ ਵਾਲਾ।
ਤਾਂ ਰੇਟ ਮੁੱਲ ਭਾਈ ਕੀ ਫਿਰ ਇਹਦਾ?
ਇਹਦਾ ਸੰਧੂ ਸਾਹਿਬ ਲੈ ਤੇ ਜਿਹੜਾ ਵਾ ਸਾਢੇ ਪੱਚੀ ਹਜ਼ਾਰ, ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਹੈ ਜੀ,
ਬਾਕੀ ਵੱਛੀ ਸੰਧੂ ਸਾਹਿਬ ਜਿੱਥੇ ਮਰਜ਼ੀ ਸੂਣ ਤੋਂ ਬਾਅਦ ਵਿਕਦੀ ਹੈ, ਪਰ ਇਹ ਹੈ ਕਿ ਚਲੋ ਆਪਾਂ ਨੂੰ ਆਈ ਭਾਅ ਆਪਾਂ ਨੂੰ ਦੇ,
ਬਿਲਕੁਲ ਲੈ ਜਾਈਏ ਜੀ, ਠੀਕ ਆ। ਸਾਢੇ ਪੱਚੀ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਠੀਕ ਆ।
ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਹੋਊਗਾ।
ਸਾਢੇ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਘਰ ਪਹੁੰਚਿਆਂ ਦਾ,
ਬਾਕੀ ਚੰਗੀ ਹੈ।
ਠੀਕ ਆ। ਹਾਈਟ ਜਿਹੜੀ ਆ ਦੋਸਤੋ ਮੈਂ ਬਾਹਲੀ ਵੱਡੀ ਨਹੀਂ ਕਹੂੰਗਾ ਵੀ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਕਿਉਂਕਿ ਪਹਿਲੇ ਪਹਿਲੇ ਸੂਬੇ ਸੂਣਾ ਵਹਿੜਾਂ ਨੇ, ਹਜੇ ਬੰਨਾ ਆਉਣ ਵਾਲੇ ਸਮੇਂ ਦੇ ਵਿੱਚ ਬੰਨਾ, ਦੂਜੇ ਤੀਜੇ ਸੂਬੇ ਜਾ ਕੇ ਵਹਿੜਾਂ ਨਾਰਮਲੀ ਅੱਗੇ ਵੱਡੀਆਂ ਹੋਣਗੀਆਂ ਜਦੋਂ ਜਵਾਨ ਹੋਈਆਂ ਤੇ ਕੱਦ ਕਾਠੀ ਵੀ ਅੱਗੇ ਵਧਣੀ ਇਹਨਾਂ ਦੇ। ਤੇ ਇਸ ਤੋਂ ਬਾਅਦ ਇੱਕ ਲਾਸਟ ਇੱਕ ਹੋਰ ਵਹਿੜ ਆ, ਉਹ ਵੀ ਆਪਾਂ ਬਾਹਰ ਤੁਹਾਨੂੰ ਚੰਗੀ ਤਰ੍ਹਾਂ ਤੋਰਾ ਤੋਰ ਕੇ ਦਿਖਾਵਾਂਗੇ, ਪੂਰੀ ਗੱਲਬਾਤ ਆਪਾਂ ਵੀਰ ਤੋਂ ਪੁੱਛ ਲਾਂਗੇ। ਤੇ ਬਾਹਰ ਹੀ ਕੱਢ ਲਿਆ ਮਦਰ ਨੂੰ ਬਾਹਰ ਲਿਆ। ਹਾਂਜੀ, ਇੱਕ ਵਾਰੀ ਪਹਿਲਾਂ ਦਿਖਾ ਦਈਏ ਵਹਿੜ, ਉਸ ਤੋਂ ਬਾਅਦ ਆਪਾਂ ਲੈ ਲੈਂਦੇ ਜਾਣਕਾਰੀ ਜੀ।
ਠੀਕ ਆ ਜੀ। ਹਵਾਨਾ, ਬਾਡੀ ਬਣਤਰ ਤੁਸੀਂ ਵੈੜ ਦੀ ਦੇਖ ਲਓ ਦੋਸਤੋ, ਠੀਕ ਆ। ਤੇ ਦਿਨ ਹਜੇ ਇਹ ਵੀ ਲੈ ਕੇ ਜਾਊਗੀ। ਭਾਈ ਹਰਵੇਲ, ਕਿੰਨੇ ਕੁ ਦਿਨ ਲੈ ਜਾਊਗੀ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਸੰਧੂ ਸਾਹਿਬ ਆ ਸੂਆ ਦੂਜਾ ਸੂਣ ਜਾ ਰਹੀ ਆ।
ਠੀਕ ਹੈ ਜੀ।
ਬਾਕੀ ਹਜੇ ਦਿਨ ਖਿੱਚੂਗੀ ਇਹ ਵੀ ਹਫਤਾ ਇੱਕ।
ਇੱਕ ਹਫਤਾ ਲੈ ਜਾਊ।
ਬਾਕੀ ਬਹੁਤ ਚੰਗੀ ਕੁਆਲਿਟੀ ਦਾ ਥਣ ਲੱਗਾ ਇਹਨੂੰ, ਆਲਾ ਦਰਜੇ ਦਾ।
ਹੂੰ
ਫਿਰ ਬਾਡੀ ਬਣਤਰ ਬਹੁਤ ਹੀ ਇਹਦਾ ਯਾਨੀ ਕਿ ਸਟ੍ਰੇਟ ਆ।
ਹੂੰ
ਤਾਂ ਹਜੇ ਭਲਾ ਭੁਲਾ ਚੱਕੂਗੀ ਵੱਛੀ।
ਹੂੰ ਆ ਕਰੋ ਚੈੱਕ ਜੀ।
ਬਾਕੀ ਚਵਾਈ ਕਰਾ ਦੂਗੀ ਤੇਰਾਂ ਚੌਦਾਂ ਲੀਟਰ
ਠੀਕ ਆ। ਥਣ ਥੁਣ ਚੰਗਾ ਦੋਸਤੋ, ਬਿਲਕੁਲ ਮੁੱਠੀ ਦਾ ਥਣ, ਸੈਕਿੰਡ ਟਾਈਮਰ ਆ।
ਦੀ, ਤੇਰਾਂ ਚੌਦਾਂ ਲੀਟਰ ਦੀ ਆਰਾਮ ਨਾਲ ਚਵਾਈ, ਚੰਗਾ ਲਹੂ ਪੱਤ ਵਾਲੀ ਆ, ਰਾਜੀ ਹੈ, ਤਾਂ ਹੈਵੀ ਬਾਡੀ ਦੇ ਵਿੱਚ ਆ।
ਠੀਕ ਆ। ਹੂੰ ਬਿਲਕੁਲ। ਤੇ ਮੁੱਲ ਭਾਈ ਹਰਵੇਲ ਕਿੰਨੇ ਦੀ ਲੈ ਗਈ?
ਇਹ ਸੰਧੂ ਸਾਹਿਬ ਜਿਹੜਾ ਲੈ ਦੇ ਆ ਸਾਢੇ ਛੱਤੀ ਦੀ ਆਪਾਂ ਦੇਵਾਂਗੇ ਬਾਈ, ਬਿਲਕੁਲ ਲੈ ਦੇ ਵਾਲੀ ਗੱਲ ਆ।
ਸਾਢੇ ਛੱਤੀ ਦੀ। ਹੂੰ ਹੂੰ ਤੋਰੀਏ ਜੀ। ਠੀਕ ਆ। ਬਾਕੀ ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਹਜੇ ਦਿਨ ਲੈ ਜੂਗੀ ਕਿ ਹਫ਼ਤੇ ਤੋਂ ਉੱਪਰ ਵੀ ਦਿਨ ਲੈ ਕੇ ਜਾਂਦੀ ਆ।
ਹਫ਼ਤੇ ਦੇ ਉੱਪਰ ਖੜੂਗੀ। ਬਾਕੀ ਸੰਧੂ ਸਾਹਿਬ ਬਣੂਗੀ ਬਹੁਤ ਵੱਛੀ ਚੰਗੀ।
ਉਹ ਦਿਸ ਰਹੀ ਇਹਦੀ ਸਾਹਮਣੇ ਜਿੰਨੀ ਢਿੱਲ ਢੁੱਲ ਆ, ਹਜੇ ਘੱਟੋ ਘੱਟ ਦਸ ਦਿਨ ਵੀ ਨਾ ਸੂਈ ਤਾਂ ਫਿਰ ਵੀ ਕਿੱਥੇ ਜਾ ਕੇ ਲੇਵਾ ਤਿਆਰ ਕਰਨਾ।
ਹਾਂਜੀ ਬਿਲਕੁਲ ਜੀ ਬਿਲਕੁਲ। ਬਾਕੀ ਸੰਧੂ ਸਾਹਿਬ ਜਿੰਨੇ ਵੀ ਆਪਣੇ ਪਸ਼ੂ ਚਾਹੇ ਗੱਭਣ ਚਾਹੇ ਸੂਏ ਆ, ਜਿਹੜੇ ਆਪਾਂ ਗੱਭਣ ਪਸ਼ੂ ਲੈ ਕੇ ਆਉਂਦੇ ਆ ਉਹ ਤਿੱਪ ਕੇ ਲੈ ਕੇ ਆਈਦੇ ਆ, ਆਪਦੀ ਤਸੱਲੀ ਕਰਕੇ ਲੈ ਕੇ ਆਈਦੇ ਆ।
ਹਾਂਜੀ, ਬਿਲਕੁਲ
ਮੈਂ ਇੱਕ ਬੇਨਤੀ ਕਰਦਾ ਕਿ ਚਲੋ ਦੇਖੋ ਆਪਣਾ ਮਾਰਜਨ ਹੁੰਦਾ ਕੋਈ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਵੱਧ ਤੋਂ ਵੱਧ, ਤਾਂ ਆਪਾਂ ਵੀ ਪਿੱਛੇ ਰਕਮ ਦੇ ਕੇ ਆਏ ਹੁੰਦੇ, ਆਪਾਂ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਬਿਲਕੁਲ
ਤਾਂ ਬਾਕੀ ਜਿਹੜਾ ਵੀ ਭੈਣ ਭਰਾ ਲੈਣ ਵਾਸਤੇ ਆਉਂਦਾ ਵਾ ਆਪਣੀ ਤਸੱਲੀ ਕਰੇ।
ਬਿਲਕੁਲ ਜੀ ਬਿਲਕੁਲ। ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ ਵੀ ਇੱਕ ਪੈਸੇ ਆਪ ਪਹਿਲਾਂ ਖਰਚ ਕਰਨੇ ਆ, ਉਸ ਤੋਂ ਬਾਅਦ ਉਹਦੇ 'ਚ ਕੋਈ ਦੋ ਹਜ਼ਾਰ, ਤਿੰਨ ਹਜ਼ਾਰ, ਪੱਚੀ ਸੌ ਨਫਾ ਲੈਣਾ, ਪਰ ਨਫਾ ਤਾਂ ਲਿਆ ਜਾਊਗਾ ਜੇਕਰ ਪਸ਼ੂ ਤੁਸੀਂ ਆਪਦੀ ਸੋਚ ਹਿਸਾਬ ਨਾਲ ਚੰਗਾ ਖਰੀਦੋਗੇ।
ਬਿਲਕੁਲ ਜੀ, ਆਪਾਂ ਬਿਲਕੁਲ ਬਿਲਕੁਲ ਜੀ। ਸੰਧੂ ਸਾਹਿਬ ਇਹ ਇੱਕ ਇੱਕ ਐਗਜ਼ਾਮਪਲ ਦੇ ਦਿੰਦੇ ਆ, ਅਸੀਂ ਤੀਹ ਹਜ਼ਾਰ ਦਾ ਪਸ਼ੂ ਖਰੀਦਿਆ, ਅਸੀਂ ਤੀਹ ਹਜ਼ਾਰ ਦੀ ਰਕਮ ਤਾਂ ਲਾਈ ਲਾਈ ਆ, ਅਸੀਂ ਅੱਗੇ ਬੱਤੀ ਸਾਢੇ ਬੱਤੀ ਦਾ ਉਹਨੂੰ ਸੇਲ ਕਰ ਰਹੇ ਆ, ਤਾਂ ਦੋ ਢਾਈ ਹਜ਼ਾਰ ਪਿੱਛੇ ਅਸੀਂ ਕੋਈ ਮਾੜਾ ਪਸ਼ੂ ਨਹੀਂ ਲੈ ਕੇ ਆਵਾਂਗੇ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ
ਤੀਹ ਹਜ਼ਾਰ ਸਾਡਾ ਵੀ ਨਹੀਂ ਤੇ ਲੋਸ 'ਚ ਜਾਊਗਾ ਉਹ ਜਿਹੜਾ।
ਸਹੀ ਹੈ ਗੱਲ ਜੀ।
ਤਾਂ ਤਕਰੀਬਨ ਤਸੱਲੀ ਸਾਡੀ ਆਪਣੀ ਹੋਈ ਹੁੰਦੀ ਆ।
ਤੇ
ਬਾਕੀ ਜਿਹੜਾ ਵੀ ਭੈਣ ਭਰਾ ਆਉਂਦਾ ਆਪਣੀ ਤਸੱਲੀ ਖੁਦ ਕਰੇ।
ਬਿਲਕੁਲ। ਬਾਕੀ ਤੁਹਾਡੇ ਤੋਂ ਬਾਈ ਹਰਵੇਲ ਜਿੱਥੇ ਜਿੱਥੇ ਪਸ਼ੂ ਗਏ ਆ ਵੀ ਚਲੋ ਵੀਰ ਆਂਦੇ ਵੀ ਠੀਕ ਹੈ, ਜਿੰਨਾ ਕਿਹਾ ਗਿਆ ਓਨਾ ਸਹੀ ਆ।
ਤਕਰੀਬਨ ਸੰਧੂ ਸਾਹਿਬ ਚਲੋ ਇਹ ਤਾਂ ਘਰ ਦੇ ਜੰਮੇ ਬੱਚੇ ਦਾ ਨਹੀਂ ਪਤਾ ਹੁੰਦਾ, ਆਪਾਂ ਖੁਦ ਕਿੰਨੇ ਭੈਣ ਭਰਾ ਹੁੰਦੇ ਆ ਜਾਂ ਘਰ ਦੇ ਵਿੱਚ ਪਰਿਵਾਰਾਂ ਦੇ ਵਿੱਚ ਕੋਈ ਚੰਗਾ ਮਾੜਾ ਵੀ ਜੀ ਨਿਕਲਦਾ, ਤਾਂ ਇਹ ਪਸ਼ੂ ਨੇ ਹੈ ਨਾ, ਇਹ ਇੱਕ ਜਾਨ ਵਾਲੀ ਚੀਜ਼ ਆ, ਇਹਨੇ ਬਿਮਾਰ ਵੀ ਹੋਣਾ, ਇਹਨੇ ਚੰਗੇ ਵੀ ਨਿਕਲਣਾ, ਇਹਨੇ ਮਾੜੇ ਵੀ ਨਿਕਲਣਾ।
ਤੇ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।